ਮੰਦਭਾਗੀ ਘਟਨਾ ਹੋਈ ਹੈ, ਜੋ ਕਿ ਸਰਕਾਰਾਂ ਨੇ ਪੜ੍ਹਾਈਆਂ ਇੰਨੀਆਂ ਜ਼ਿਆਦਾ ਮਹਿੰਗੀਆਂ ਕਰ ਦਿੱਤੀਆਂ ਕਿ ਬੰਦੇ ਨੂੰ ਪ੍ਰਾਪਰਟੀ ਵੇਚ-ਵੇਚ ਕੇ, ਮੇਰੇ ਭਰਾ ਨੇ ਸਾਰੀ ਪ੍ਰਾਪਰਟੀ ਵੇਚ-ਵੇਚ ਕੇ ਆਪਣੇ ਬੱਚੇ ਦੇ ਉੱਪਰ ਲਾਤੀ। ਅਖੀਰ ਨੂੰ ਜਦੋਂ ਬੱਚੇ ਨੇ 2 ਸਾਲ ਦੀ ਪੜ੍ਹਾਈ ਪੂਰੀ ਕੀਤੀ, ਉਸ ਤੋਂ ਬਾਅਦ ਜਦੋਂ ਹੁਣ ਵਰਕ ਪਰਮਿਟ ਅਪਲਾਈ ਕਰਕੇ ਉਹਨੂੰ
ਵੀ ਮੈਂ ਉੱਠਦਾ ਕਿਉਂ ਨਹੀਂ ਹੈਗਾ ਤੂੰ ਪੁੱਤ ਹੁਣ? ਹੈਂ? ਉੱਠ ਖੜ੍ਹ ਪੁੱਤ ਹੁਣ। ਉੱਠ ਖੜ੍ਹ ਪੁੱਤ ਹੁਣ। ਤੈਨੂੰ ਕਿੰਨੇ ਦਿਨ ਹੋ ਗਏ ਗਏ ਨੂੰ ਹੁਣ?
ਸੁਨਹਿਰੇ ਭਵਿੱਖ ਦੀ ਆਸ ਲੈ ਕੇ ਹਰ ਸਾਲ ਲੱਖਾਂ ਦੀ ਗਿਣਤੀ ਦੇ ਵਿੱਚ ਵਿਦਿਆਰਥੀ ਵਿਦੇਸ਼ਾਂ ਦਾ ਰੁਖ ਕਰਦੇ ਨੇ ਅਤੇ ਇੱਕ ਮੰਦਭਾਗੀ ਖਬਰ ਹੋਰ ਸਾਹਮਣੇ ਆਈ ਹੈ, ਜਿਸ ਵਿੱਚ ਇੱਕ ਲੜਕੀ ਦੀ ਵਿਦੇਸ਼ ਦੇ ਵਿੱਚ ਬ੍ਰੇਨ ਹੈਮਰੇਜ ਦੇ ਨਾਲ ਮੌਤ ਹੋ ਗਈ। ਦੱਸ ਦਈਏ ਕਿ ਉਸ ਦੇ ਪਿਤਾ ਨੇ ਸਾਰਾ ਕੁਝ ਵੇਚ ਵੱਟ ਕੇ ਆਪਣੀ ਬੇਟੀ ਨੂੰ ਵਿਦੇਸ਼ ਭੇਜਿਆ ਸੀ ਕਿ ਉੱਥੋਂ ਮਨਹੂਸ ਖਬਰ ਆ ਗਈ। ਜਿਵੇਂ ਹੀ ਬੇਟੀ ਦੀ ਮ੍ਰਿਤਕ ਦੇਹ ਪਿੰਡ ਪਹੁੰਚੀ ਤਾਂ ਐ ਮੰਨਿਓ ਕਿ ਜਿਵੇਂ ਜ਼ਰਰਾ ਜ਼ਰਰਾ ਹੀ ਰੋ ਪਿਆ ਹੋਵੇ।
ਮੰਦਭਾਗੀ ਘਟਨਾ ਹੋਈ ਹੈ, ਜੋ ਕਿ ਸਰਕਾਰਾਂ ਨੇ ਪੜ੍ਹਾਈਆਂ ਇੰਨੀਆਂ ਜ਼ਿਆਦਾ ਮਹਿੰਗੀਆਂ ਕਰ ਦਿੱਤੀਆਂ ਕਿ ਬੰਦੇ ਨੂੰ ਪ੍ਰਾਪਰਟੀ ਵੇਚ-ਵੇਚ ਕੇ, ਮੇਰੇ ਭਰਾ ਨੇ ਸਾਰੀ ਪ੍ਰਾਪਰਟੀ ਵੇਚ-ਵੇਚ ਕੇ ਆਪਣੇ ਬੱਚੇ ਦੇ ਉੱਪਰ ਲਾਤੀ। ਅਖੀਰ ਨੂੰ ਜਦੋਂ ਬੱਚੇ ਨੇ 2 ਸਾਲ ਦੀ ਪੜ੍ਹਾਈ ਪੂਰੀ ਕੀਤੀ, ਉਸ ਤੋਂ ਬਾਅਦ ਜਦੋਂ ਹੁਣ ਵਰਕ ਪਰਮਿਟ ਅਪਲਾਈ ਕਰਕੇ ਉਹਨੂੰ ਕੰਮ ਕਰਨ ਦੀ ਸੁਵਿਧਾ ਹੋਈ ਸੀ, ਤਾਂ ਵਿਚਾਰੀ ਦੀ ਬ੍ਰੇਨ ਹੈਮਰੇਜ ਨਾਲ ਮੌਤ ਹੋ ਗਈ। ਅਸੀਂ ਇਸ ਦੁੱਖ ਦੀ ਘੜੀ ਦੇ ਵਿੱਚ ਜੋ ਸਾਡੇ ਪਰਿਵਾਰ ਨਾਲ ਸਾਡੇ ਵਿਦੇਸ਼ ਵਿੱਚ ਵੱਸਦੇ, ਦੇਸ਼ ਵਿੱਚ ਵੱਸਦੇ ਬੱਚਿਆਂ ਨੇ ਸਾਡੇ ਪਰਿਵਾਰ ਦੀ ਮਦਦ ਕੀਤੀ ਹੈ, ਅਸੀਂ ਉਹਨਾਂ ਦੇ ਧੰਨਵਾਦੀ ਹਾਂ ਜੀ। ਅਸੀਂ ਪੰਜਾਬ ਸਰਕਾਰ ਅਤੇ ਭਾਰਤ ਸਰਕਾਰ ਵੱਲੋਂ ਮੰਗ ਕਰਦੇ ਹਾਂ ਕਿ ਸਾਡੇ ਪਰਿਵਾਰ ਦੀ, ਮੇਰੇ ਬ੍ਰਦਰ ਦੀ, ਜੋ ਕਿ ਆਪਣੀ ਸਾਰੀ ਪ੍ਰਾਪਰਟੀ ਵੇਚ ਕੇ ਬੱਚੇ ਦੀ ਪੜ੍ਹਾਈ ਉੱਪਰ ਲਾ ਰੱਖੀ ਹੈ, ਤੇ ਸਰਕਾਰ ਸਾਡੀ ਇਸ ਦੁੱਖ ਦੀ ਘੜੀ ਵਿੱਚ ਫਾਈਨੈਂਸ਼ੀਅਲੀ ਮਦਦ ਕਰੇ।